ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਬਾਈ ਸਾਰੇ? ਤੇ ਵੀਰੇ ਸਵਾਗਤ ਆ ਤੁਹਾਡਾ ਸਿੱਧੂ ਡੇਅਰੀ ਫਾਰਮ ਤੇ, ਹਨਾ। ਤੇ ਵੀਰੇ ਅੱਜ ਆਪਾਂ ਜਿਹੜੀ ਆ ਗੱਲ ਕਰਨੀ ਆ ਦੁੱਧ ਦੀ, ਜਿਵੇਂ ਹਨਾ ਆ ਕਈਆਂ ਦਾ ਦੁੱਧ ਜਿਵੇਂ ਪੰਜਾਹ ਰੁਪਏ ਲੱਗਦਾਗਾ, ਉਹਨੂੰ ਆਪਾਂ ਇੱਕ ਸੌ ਪੰਜ ਰੁਪਏ ਦਾ ਕਿਵੇਂ ਲਾ ਸਕਦੇ ਆ, ਅੱਜ ਆਪਾਂ ਉਸ ਲੈਵਲ ਤੇ ਗੱਲ ਕਰਾਂਗੇ। ਪਹਿਲਾਂ ਤੁਹਾਨੂੰ ਇਹ ਦੱਸ ਦਈਏ ਵੀ ਜਿਹੜਾ ਡੇਅਰੀ ਫਾਰਮ ਆ ਉਹ ਕੀ ਚੀਜ਼ ਆ। ਡੇਅਰੀ ਫਾਰਮ ਯਾਰ ਇੱਕ ਬਹੁਤ ਵੱਡਾ ਪਲੇਟਫਾਰਮ ਹੈਗਾ ਜਿਹਨੂੰ ਤੁਸੀਂ ਜਮੀ ਨਹੀਂ ਪੂਰਾ ਕਰ ਸਕਦੇ। ਦੁੱਧ ਦੀ ਇੰਨੀ ਕੁ ਜ਼ਿਆਦਾ ਖਪਤ ਹੁੰਦੀ ਆ ਕਿ ਤੁਸੀਂ ਜਿੰਨੇ ਮਰਜ਼ੀ ਡੰਗਰ ਰੱਖ ਲਓ, ਜਿੰਨੇ ਮਰਜ਼ੀ ਤੁਸੀਂ ਜੋ ਮਰਜ਼ੀ ਕਰ ਲਓ, ਤੁਸੀਂ ਦੁੱਧ ਦੀ ਜਿਹੜੀ ਕਮੀ ਆ ਉਹ ਤੁਸੀਂ ਪੂਰੀ ਨਹੀਂ ਕਰ ਸਕਦੇ। ਇਸ ਕਰਕੇ ਆਪਾਂ ਇਹ ਕੰਮ ਆ ਜਿਹੜਾ ਉਹ ਸ਼ੁਰੂ ਕਰਿਆ ਸੀ। ਤੇ ਅੱਜ ਆਪਾਂ ਵੀਡੀਓ ਦੇ ਵਿੱਚ ਇਹ ਗੱਲ ਕਰਨੀ ਆ ਵੀ ਜਿਹਨਾਂ ਦਾ ਦੁੱਧ ਘੱਟ ਰੇਟ ਤੇ ਲੱਗਦਾਗਾ ਵੀ ਉਹ ਆਪਣੇ ਦੁੱਧ ਨੂੰ ਰੇਟ ਆ ਉਹਦਾ ਜਿਹੜਾ ਵੀ ਕਿਵੇਂ ਵਧਾ ਸਕਦੇ ਨੇ, ਠੀਕ ਹੈ ਜੀ। ਤੇ ਵੀਰੇ ਸਭ ਤੋਂ ਪਹਿਲਾ ਪੁਆਇੰਟ ਇਹ ਆ ਵੀ ਤੁਸੀਂ ਆਪਦਾ ਡੇਅਰੀ ਦਾ ਕੰਮ ਖੋਲ੍ਹਣ ਤੋਂ ਪਹਿਲਾਂ ਆਪਣੇ ਨੇੜੇ ਦੀ ਮਾਰਕੀਟ 'ਚ, ਸ਼ਹਿਰ ਦੇ ਵਿੱਚ ਜਾ ਕੇ ਆਪਣੇ ਕਲਾਇੰਟ ਬਣਾਓ, ਕਿਉਂਕਿ ਪਿਓਰ ਚੀਜ਼ ਹੈ ਜਿਹੜੀ ਉਹ ਹਰ ਕੋਈ ਭਾਲਦਾ ਗਾ। ਆਪਾਂ ਵੀ ਜਦੋਂ ਕਿਸੇ ਦੁਕਾਨ ਤੇ ਜਾਂਦੇ ਆਂਗੇ, ਆਪਾਂ ਚੀਜ਼ ਲੈਣ ਤੋਂ ਪਹਿਲਾਂ ਦੁਕਾਨਦਾਰ ਨੂੰ ਇਹ ਪੁੱਛਦੇ ਆਂ ਵੀ ਇਹ ਪਿਓਰ ਵੀ ਹੈਗੀ ਆ ਵੀ ਜਿਹੜੀ ਤੂੰ ਸਾਨੂੰ ਦੇ ਰਿਹਾ ਹੈਗਾ। ਇਸ ਕਰਕੇ ਜਿਹੜਾ ਦੁੱਧ ਹੈਗਾ ਇਹ ਹਰ ਹਰ ਦੁਨੀਆ ਪਿਓਰ ਮੰਗਦੀ ਹੈਗੀ, ਕਿਉਂਕਿ ਤੁਹਾਨੂੰ ਪਤਾ ਜਿਵੇਂ ਨਕਲੀ ਦੁੱਧ, ਨਕਲੀ ਪਨੀਰ ਬਹੁਤ ਅੱਜ ਕੱਲ੍ਹ ਫੜੇ ਜਾ ਰਹੇ ਨੇਗੇ ਤੇ ਇਹ ਵਿਕ ਵੀ ਰਿਹਾ ਤੇ ਲੋਕ ਫੜੇ ਵੀ ਜਾ ਰਹੇ ਨੇ। ਇਸ ਕਰਕੇ ਜਿਹੜੀ ਦੁੱਧ ਦੀ ਪਿਓਰਿਟੀ ਹੈਗੀ ਉਹ ਸਭ ਤੋਂ ਜ਼ਿਆਦਾ ਮੈਟਰ ਕਰਦੀ ਹੈਗੀ ਤੁਹਾਡੇ ਕੰਮ ਨੂੰ ਅੱਗੇ ਲਿਜਾਣ ਵਾਸਤੇ। ਇਸ ਕਰਕੇ ਅੱਜ ਆਪਾਂ ਇਹ ਗੱਲ ਕਰਾਂਗੇ। ਸਭ ਤੋਂ ਪਹਿਲਾ ਪੁਆਇੰਟ ਵੀਰੇ ਇਹ ਆ, ਆਪਣਾ ਡੇਅਰੀ ਫਾਰਮ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਤਾਂ ਆਪਦੇ ਕਲਾਇੰਟ ਬਣਾਓ, ਸ਼ਹਿਰ 'ਚ ਜਾ ਕੇ ਆਪਦੇ ਪ੍ਰੋਡਕਟ ਬਾਰੇ ਦੱਸੋ, ਕਿਉਂਕਿ ਉਹ ਚੀਜ਼ ਸਭ ਤੋਂ ਜ਼ਰੂਰੀ ਆ। ਪ੍ਰੋਪਰ ਅਗਲੇ ਨੂੰ ਸਾਰਾ ਕੁਝ ਪ੍ਰੋਪਰ ਦੱਸੋ ਵੀ ਸਾਡੇ ਇਹ ਅਸੀਂ ਡੰਗਰ ਰੱਖੇ ਹੋਏ ਨੇ, ਅਸੀਂ ਪਿਓਰਿਟੀ ਤੇ ਕੰਮ ਕਰਦੇ ਹਾਂ, ਤਾਂ ਜੋ ਲੋਕ ਤੁਹਾਡੇ ਨਾਲ ਜੁੜ ਸਕਣ। ਹਾਂਜੀ ਵੀਰੇ, ਸਭ ਤੋਂ ਪਹਿਲਾਂ ਨਾ ਤੁਸੀਂ ਆਪਦੇ ਪ੍ਰੋਡਕਟ ਦੀ ਐਡਵਰਟਾਈਜ਼ਮੈਂਟ ਆ ਜਿਹੜੀ ਉਹ ਆਪ ਕਰੋ ਤੇ ਆਪਣੇ ਪ੍ਰੋਡਕਟ ਦੀਆਂ ਪੋਜ਼ਿਟਿਵ ਚੀਜ਼ਾਂ, ਕੁਆਲਿਟੀ ਉਹ ਆਪ ਦੱਸੋ। ਵੈਸੇ ਤਾਂ ਸਭ ਨੂੰ ਪਤਾ ਹੁੰਦਾ ਕਿਹੜੀ ਚੀਜ਼ ਕਿੱਦਾਂ ਵਿਕਦੀ ਆ, ਪਰ ਫਿਰ ਵੀ ਤੁਸੀਂ ਆਪਣੇ ਪ੍ਰੋਡਕਟ ਨੂੰ ਮਾਰਕੀਟ ਵਿੱਚ ਲਾਂਚ ਕਰਨ ਵਾਸਤੇ ਇਹ ਤੁਹਾਨੂੰ ਦੱਸਣਾ ਸਭ ਤੋਂ ਜ਼ਿਆਦਾ ਜ਼ਰੂਰੀ। ਹਾਂਜੀ ਵੀਰੇ, ਤੇ ਹੁਣ ਆਪਾਂ ਇਹ ਗੱਲ ਕਰਦੇ ਹਾਂ ਵੀ ਜਿਹੜਾ ਦੁੱਧ ਤੁਹਾਡਾ ਕਿਤੇ ਵੀ ਜਿਵੇਂ ਪਚਵੰਜਾ ਰੁਪਏ ਲੱਗਦਾ, ਚਾਲੀ ਰੁਪਏ ਲੱਗਦਾ, ਉਹਨੂੰ ਇੱਕ ਸੌ ਪੰਜ ਤੇ ਤੁਸੀਂ ਕਿਵੇਂ ਲੈ ਕੇ ਜਾ ਸਕਦੇ ਹੋ। ਉਹਦੇ ਲਈ ਆਪਾਂ ਨੇ ਕੀ ਕਰਨਾ, ਜਿਹੜਾ ਤੁਹਾਡਾ ਦੁੱਧ ਆ ਉਹਦੇ ਵੀਰੇ ਪ੍ਰੋਡਕਟ ਬਣਾਉਣੇ ਸ਼ੁਰੂ ਕਰੋ। ਜਿਵੇਂ ਤੁਸੀਂ ਘਿਓ ਬਣਾ ਸਕਦੇ ਹੋ, ਕਰੀਮ ਬਣਦੀ ਆ, ਮੱਖਣੀ ਬਣਦੀ ਆ, ਮਿੱਠੀ ਲੱਸੀ, ਨਮਕੀਨ ਲੱਸੀ, ਇਹ ਸਾਰੀਆਂ ਚੀਜ਼ਾਂ ਨੂੰ ਮਾਰਕੀਟ ਦੇ ਵਿੱਚ ਜਾ ਕੇ ਲਾਂਚ ਕਰੋ ਤੇ ਵੀਰੇ ਆਪ ਵੇਚੋ ਜਾ ਕੇ, ਕਿਉਂਕਿ ਇਹਨੂੰ ਚੀਜ਼ ਨੂੰ ਟਾਈਮ ਲੱਗਦਾ, ਪਰ ਹੌਲੀ ਹੌਲੀ ਤੁਹਾਡੇ ਜਿਹੜੇ ਲਿੰਕ ਨੇ ਉਹ ਬਣ ਜਾਂਦੇ ਨੇ ਵੀਰੇ, ਠੀਕ ਆ। ਤੇ ਤੁਹਾਡਾ ਲੈਵਲ ਆ ਜਿਹੜਾ ਹੌਲੀ ਹੌਲੀ ਗਰੋ ਹੁੰਦਾ। ਐ ਤਾਂ ਹੈ ਨਹੀਂ ਵੀ ਤੁਸੀਂ ਅੱਜ ਘਿਓ ਕੱਢ ਲਿਆ ਤਾਂ ਤੁਹਾਡਾ ਅੱਜੇ ਵੀਹ ਬਾਈ ਲੀਟਰ ਵਿਕ ਜੂਗਾ, ਐਦਾਂ ਕਦੇ ਵੀ ਨਹੀਂ ਹੁੰਦਾ, ਨਾ ਇਹ ਚੀਜ਼ ਹੋਵੇ ਨਾ ਇਹ ਚੀਜ਼ ਹੋ ਸਕੇ। ਇਹ ਚੀਜ਼ ਦੇ ਵਿੱਚ ਵੀਰੇ ਟਾਈਮ ਦੇਣਾ ਪੈਂਦਾ ਤੁਹਾਨੂੰ ਤੇ ਤੁਹਾਡੀ ਮਾਰਕੀਟ ਬਣਨ ਨੂੰ ਵੀ ਟਾਈਮ ਲੱਗਦਾਗਾ, ਠੀਕ ਹੈ ਜੀ। ਹੁਣ ਜਿਵੇਂ ਆਪਾਂ ਗੱਲ ਕਰੀਏ ਦੁੱਧ ਦੀ, ਜੇ ਦੁੱਧ ਤੁਹਾਡਾ ਇੱਥੇ ਪਚਵੰਜਾ ਰੁਪਏ ਲੱਗ ਰਿਹਾ ਤਾਂ ਚਾਲੀ ਲੀਟਰ ਦੁੱਧ ਆ ਜਿਹੜਾ ਤੁਹਾਡਾ ਉਹ ਅਪਰੋਕਸੀਮੇਟ ਤੁਹਾਡਾ ਦੋ ਕੁ ਹਜ਼ਾਰ ਰੁਪਏ ਦਾ ਹੋ ਗਿਆ। ਜੇ ਤੁਸੀਂ ਉਸੇ ਚਾਲੀ ਲੀਟਰ ਦੁੱਧ ਦਾ ਘਿਓ ਬਣਾਉਣੇ ਹੋਗੇ ਤਾਂ ਘਿਓ ਆ ਜਿਹੜਾ ਤੁਹਾਡਾ, ਸਪੋਜ਼ ਕਰੋ ਵੀ ਤੁਹਾਡਾ ਬਾਰਾਂ ਸੌ ਰੁਪਏ ਨੂੰ ਲੱਗ ਰਿਹਾ, ਤਾਂ ਉਹੀ ਤੁਹਾਡਾ ਦੁੱਧ ਆ ਜਿਹੜਾ ਉਹ ਇਕਿਆਸੀ ਬਿਆਸੀ ਰੁਪਏ ਨੂੰ ਚਲਾ ਜਾਂਦਾ। ਤੇ ਉਹ ਕਿਵੇਂ ਚਲਾ ਜਾਂਦਾ, ਉਹ ਮੈਂ ਤੁਹਾਨੂੰ ਸਾਰਾ ਦੱਸਦਾ। ਹੁਣ ਜਿਹੜਾ ਵੀ ਘਿਓ ਹੈਗਾ, ਉਹ ਵੀਹ ਲੀਟਰ ਦੁੱਧ ਚੋਂ ਅਪਰੋਕਸੀਮੇਟ ਡੇਢ ਲੀਟਰ ਘਿਓ ਨਿਕਲਦਾ। ਹੁਣ ਜਿਹੜਾ ਡੇਢ ਲੀਟਰ ਘਿਓ ਦੀ ਜੇ ਤੁਸੀਂ ਵੈਲਿਊ ਪਾ ਕੇ ਚੱਲੋ ਵੀ ਤੁਸੀਂ ਬਾਰਾਂ ਸੌ ਰੁਪਏ ਨੂੰ ਵੇਚ ਰਹੇ ਹੋ, ਕਿਉਂਕਿ ਤੁਹਾਡਾ ਵੀਰੇ ਆਪਦਾ ਰੇਟ ਆ, ਆਪਦਾ ਤੁਹਾਡਾ ਪ੍ਰੋਡਕਟ ਆ, ਤੁਸੀਂ ਕਿਸੇ ਕੰਪਨੀ ਦੇ ਥਰੂ ਨਹੀਂ ਵੇਚ ਰਹੇ, ਤੁਸੀਂ ਖੁਦ ਆਪ ਸੇਲ ਕਰ ਰਹੇ ਹੋ ਜਾ ਕੇ ਤੁਹਾਡੇ ਕਸਟਮਰ ਨੂੰ। ਸਾਰੇ ਇਦਾਂ ਕਰਦੇ ਨੇ, ਮੈਂ ਵੀ ਵੀਰੇ ਇਦਾਂ ਹੀ ਕਰਦਾਗਾ। ਮੈਂ ਕਿਸੇ ਦੀ ਕੋਈ ਹੈਲਪ ਨਹੀਂ ਲੈ ਰਿਹਾ, ਕੋਈ ਕਿਸੇ ਦਾ ਕੁਝ ਨਹੀਂ ਕਰ ਰਿਹਾ, ਕਿਉਂਕਿ ਮੈਂ ਖੁਦ ਆਪ ਕਰ ਰਿਹਾ, ਕਿਉਂਕਿ ਮੈਂ ਮਿਹਨਤ ਕਰ ਰਿਹਾ ਤੇ ਮੈਨੂੰ ਪਤਾ ਵੀ ਲੱਗ ਰਿਹਾ ਜਿੱਥੇ ਮੈਂ ਗਲਤੀ ਕਰਦਾ, ਉੱਥੇ ਅੱਗੇ ਵਾਸਤੇ ਮੈਂ ਦੇਖਦਾ ਵੀ ਇੱਥੇ ਮੇਰੀ ਗਲਤੀ ਹੈ ਜਿਹੜੀ ਉਹ ਕਿਉਂ ਹੋਈ ਤੇ ਇਹਨੂੰ ਠੀਕ ਕਰਨ ਵਾਸਤੇ ਤੇ ਆਪਾਂ ਕੀ ਕਰਨਾ ਚਾਹੀਦਾ। ਠੀਕ ਹੈ ਜੀ, ਤੇ ਮੇਨ ਗੱਲ ਇਹ ਹੋ ਗਈ। ਤੇ ਵੀਰੇ ਉਸ ਤੋਂ ਇਲਾਵਾ ਹੌਲੀ ਹੌਲੀ ਆਪਦੇ ਜਿਹੜਾ ਡੈਰੀ ਫਾਰਮ ਆ ਇਹਨੂੰ ਵਧਾਉਂਦੇ ਚਲੇ ਜਾਓ। ਇੱਕ ਮੱਝ ਲਿਆਂਦੀ, ਦੋ ਮੱਝਾਂ ਲਿਆਂਦੀਆਂ ਮਹੀਨੇ 'ਚ, ਕਈ ਵਾਰ ਕਈ ਦੋ ਦੋ ਮਹੀਨਿਆਂ ਬਾਅਦ ਇੱਕ ਮੱਝ ਲੈ ਕੇ ਆਉਂਦੇ ਨੇਗੇ, ਉਹ ਤੁਸੀਂ ਕਰ ਸਕਦੇ ਹੋ। ਇਕੱਠੀਆਂ ਨਾ ਲੈ ਕੇ ਆਓ, ਕਿਉਂਕਿ ਇਕੱਠੀਆਂ ਆਪਾਂ ਨੂੰ ਕਈ ਵਾਰ ਐਕਸਪੀਰੀਅੰਸ ਨਹੀਂ ਹੁੰਦਾ, ਉਹਦੇ ਵਿੱਚ ਆਪਣਾ ਘਾਟੇ ਦਾ ਸੌਦਾ ਹੋ ਜਾਂਦਾ ਕਈ ਵਾਰੀ, ਕਿਉਂਕਿ ਆਪਾਂ ਨੂੰ ਡੰਗਰਾਂ ਬਾਰੇ ਪਤਾ ਨਹੀਂ ਹੁੰਦਾ, ਫੀਡ ਫੂਡ ਵਗੈਰਾ ਦਾ। ਕਿਉਂਕਿ ਇਸ ਕਰਕੇ ਇੱਕ ਇੱਕ ਡੰਗਰ ਲੈ ਕੇ ਆਓ ਤੇ ਉਹਨੂੰ ਵਧਾਉਂਦੇ ਚਲੀ ਜਾਓ, ਕਿਉਂਕਿ ਡੈਰੀ ਫਾਰਮ ਇੱਕ ਵੀਰੇ ਬਹੁਤ ਵੱਡੀ ਫਰਮ ਆ। ਇਹਨੂੰ ਤੁਸੀਂ ਜਿੰਨੇ ਮਰਜ਼ੀ ਚ ਪੈਸੇ ਇਨਵੈਸਟ ਕਰ ਲਓ, ਜਿੰਨਾ ਮਰਜ਼ੀ ਕੁਛ ਮਰਜ਼ੀ ਕਰ ਲਓ, ਇਹ ਤੁਹਾਨੂੰ ਕਦੇ ਘਾਟਾ ਨਹੀਂ ਦੇ ਕੇ ਜਾਂਦੀ ਜੇ ਤੁਸੀਂ ਇੱਕ ਤਰੀਕੇ ਨਾਲ ਤੇ ਢੰਗ ਨਾਲ ਇਹਦੇ ਵਿੱਚ ਚੱਲ ਰਹੇ ਹੋਗੇ। ਸ਼ਾਰਟਕਟ ਕਦੇ ਨਾ ਮਾਰੋ, ਸਟੈਪ ਬਾਏ ਸਟੈਪ ਚੱਲੋ, ਤਾਂ ਜੋ ਤੁਹਾਨੂੰ ਪਤਾ ਵੀ ਲੱਗਦਾ ਰਹੇ, ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਹੋਰ ਗਰੋ ਹੋ ਸਕੋ। ਠੀਕ ਹੈ ਜੀ। ਤੇ ਮੇਨ ਵੀਰੇ ਡੈਰੀ ਫਾਰਮ ਦੇ ਵਿੱਚ ਡੈਰੀ ਫਾਰਮ ਨੂੰ ਕਾਮਯਾਬ ਕਰਨ ਵਾਸਤੇ ਜਿਹੜਾ ਤੁਹਾਡਾ ਦੁੱਧ ਦਾ ਰੇਟ ਆ ਉਹ ਵੀਰੇ ਹੰਡਰਡ ਪਰਸੈਂਟ ਉਹ ਮੈਟਰ ਕਰਦਾ, ਕਿਉਂਕਿ ਤੁਹਾਡਾ ਵੀਰੇ ਸਾਰਾ ਖਰਚਾ, ਫੀਡ ਦਾ ਖਰਚਾ, ਦਵਾਈ ਬੂਟੀ ਦਾ ਖਰਚਾ, ਉਹ ਕਿਉਂਕਿ ਸਾਰਾ ਦੁੱਧ ਨੇ ਕੱਢਣਾ ਹੁੰਦਾ। ਇਸ ਕਰਕੇ ਆਪਣੇ ਦੁੱਧ ਦਾ ਰੇਟ ਫਿਕਸ ਕਰੋ ਤੇ ਉਹਨੂੰ ਆਪ ਜਾ ਕੇ ਮਾਰਕੀਟ 'ਚ ਵੇਚੋ। ਫੈਟ ਤੇ ਦੁੱਧ ਜਿੰਨੇ ਦਾ ਫੈਟ ਆਉਂਦੀ ਹੈ ਠੀਕ, ਉਹ ਤਾਂ ਵੀਰੇ ਫੈਟ ਤੇ ਪਾ ਸਕਦੇ ਨੇ। ਹੁਣ ਜਿਨ੍ਹਾਂ ਦੀ ਫੈਟ ਆਉਂਦੀ ਆ ਛੇ ਪੰਜ ਛੇ ਪੰਜ ਛੇ, ਉਹਨਾਂ ਦਾ ਵੀਰੇ ਖਰਚਾ ਨਹੀਂ ਨਿਕਲਦਾ, ਕਿਉਂਕਿ ਉੱਥੇ ਖਰਚਾ ਤੁਹਾਡਾ ਅਪਰੋਕਸੀਮੇਟ ਪੰਜਾਹ ਟੂ ਸੱਠ ਪਰਸੈਂਟ ਆਉਂਦਾ ਜੇ ਤੁਸੀਂ ਫੈਟ ਤੇ ਦੁੱਧ ਪਾਉਂਦੇ ਹੋ। ਹੁਣ ਜੇ ਆਪਾਂ ਸਪੋਜ਼ ਪਹਿਲਾਂ ਆਪਾਂ ਗੱਲ ਕਰਕੇ ਹਟੇ ਹਾਂ ਵੀ ਤੁਹਾਡਾ ਚਾਲੀ ਲੀਟਰ ਦੁੱਧ ਆ ਜਿਹੜਾ ਉਹ ਦੋ ਹਜ਼ਾਰ ਰੁਪਏ ਦਾ ਹੋਇਆ, ਜੇ ਤੁਹਾਡਾ ਅੱਠ ਫੈਟ ਆ ਗਈ, ਅੱਠ ਪੁਆਇੰਟ ਚਾਲੀ ਰੁਪਏ ਫੈਟ ਲੱਗਦਾ, ਤੇ ਜਿਹੜੀ ਫੈਟ ਆਉਂਦੀ ਹੈ ਤੁਹਾਡੀ ਪੰਜ ਪੁਆਇੰਟ ਛੇ ਵਗੈਰਾ ਆਉਂਦੀ ਆ, ਤਾਂ ਤੁਹਾਡਾ ਅੜਤਾਲੀ ਤੋਂ ਸੰਤਾਲੀ ਰੁਪਏ ਲੱਗਿਆ। ਜੇ ਤੁਸੀਂ ਉਸੇ ਦੁੱਧ ਦਾ ਪ੍ਰੋਡਕਟ ਬਣਾ ਕੇ ਵੇਚੋਗੇ ਤਾਂ ਉਹ ਤੁਹਾਡਾ ਜ਼ਿਆਦਾ ਲੱਗੂਗਾ, ਉਹ ਤੁਹਾਡਾ ਦੁੱਗਣਾ ਹੋ ਜਾਊਗਾ, ਕਿਉਂਕਿ ਜੇ ਉੱਥੇ ਕਿੱਥੇ ਅੜਤਾਲੀ ਕਿੱਥੇ ਬਿਆਸੀ, ਬਹੁਤ ਜ਼ਿਆਦਾ ਫਰਕ ਹੈ ਇਹ ਚੀਜ਼ ਦੇ ਵਿੱਚ। ਤੇ ਇਹ ਵੀਡੀਓ ਦੇ ਵਿੱਚ ਅੱਜ ਆਪਾਂ ਇਹੀ ਗੱਲ ਕਰਨੀ ਸੀ ਵੀਰੇ ਵੀ ਆਪਣੀ ਮਾਰਕੀਟ ਖੁਦ ਬਣਾਓ, ਇਹ ਚੀਜ਼ ਨੂੰ ਟਾਈਮ ਲੱਗਦਾਗਾ, ਕਾਹਲੀ ਨਾ ਕਰੋ, ਕਿਉਂਕਿ ਜਦੋਂ ਆਪਾਂ ਨੂੰ ਪਤਾ ਹੁੰਦਾ ਵੀ ਹੁਣ ਅਸੀਂ ਅਗਲੇ ਸਟੈਪ ਤੇ ਜਾਵਾਂਗੇ, ਉਦੋਂ ਅਸੀਂ ਪਿੱਛੇ ਹਟ ਜਾਂਦੇ ਵੀ ਸਾਨੂੰ ਤਾਂ ਕੁਝ ਬਚ ਨਹੀਂ ਰਿਹਾ। ਪਹਿਲਾਂ ਵੀਰੇ ਸਾਲ ਦੋ ਸਾਲ ਕੁਝ ਨਹੀਂ ਬਚਦਾ ਹੈਗਾ, ਜਿਹੜੀ ਤੁਸੀਂ ਤੁਹਾਡੀ ਸੇਵਿੰਗਸ ਆਉਂਦੀਆਂ ਨੇ, ਖਰਚਾ ਕੱਢ ਕੇ ਸੇਵਿੰਗਸ ਤੁਹਾਡੀਆਂ ਬਚਦੀਆਂ ਨੇ, ਉਹ ਤੁਸੀਂ ਆਪਣੇ ਡੈਰੀ ਫਾਰਮ ਦੇ ਵਿੱਚ ਹੀ ਲਾਓ, ਤਾਂ ਜੋ ਤੁਸੀਂ ਹੌਲੀ ਹੌਲੀ ਗਰੋ ਹੋ ਸਕੋ। ਠੀਕ ਹੈ ਜੀ। ਤੇ ਵੀਰੇ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।